ਦੋਸਤੋ, ਆਪ ਸਭ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੁਹਾਡੇ ਪਰਿਵਾਰਾਂ ਦੇ ਵਿੱਚ ਤੰਦਰੁਸਤੀਆਂ, ਖੁਸ਼ੀਆਂ ਖੇੜੇ ਬਣੇ ਰਹਿਣ। ਤੇ ਅੱਜ ਲੋਹੜੀ ਦੇ ਸ਼ੁਭ ਅਵਸਰ ਤੇ ਆਪਾਂ ਜਿਹੜੀ ਗੱਲ ਕਰਨੀ ਆ ਤੁਹਾਡੇ ਨਾਲ, ਨਾ ਹਿੰਗ ਲੱਗੇ ਨਾ ਫਟਕੜੀ। ਜਦੋਂ ਦਲੀਲਾਂ ਦਾ ਕੜਾਹ ਕਰਨਾ ਹੋਵੇ, ਫਿਰ ਉਦੋਂ ਅਗਲਾ ਖੰਡ ਦਾ ਜਾਂ ਗੁੜ ਦਾ ਭਾਅ ਨਹੀਂ ਪੁੱਛਦਾ। ਤੇ ਉਦਾਹਰਨ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਿਆ। ਸਾਡੇ ਮਾਲਵੇ ਦੇ ਵਿੱਚ ਨਰਮਾ ਹੁੰਦਾ। ਕਹਿੰਦੇ ਦੋ ਜਣੇ ਕਿਸੇ ਰਿਸ਼ਤੇਦਾਰੀ 'ਚ ਮਿਲਣ ਗਏ ਤੇ ਆਮ ਰਵੱਈਆ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਇਹੀ ਹੁੰਦਾ, ਕਿਸਾਨਾਂ ਦੇ ਵਿੱਚ, ਮੀਂਹ ਪੈ ਗਿਆ, ਫਸਲ ਕਿਵੇਂ ਆ, ਹੋਰ ਪਸ਼ੂਆਂ ਦਾ, ਖੇਤੀਬਾੜੀ ਦਾ ਕੀ ਹਾਲ ਆ। ਤੇ ਉਹ ਰਿਸ਼ਤੇ ਉਹਨਾਂ ਦੇ ਜਿਹੜੇ ਗਏ ਸੀ, ਉਹਨਾਂ ਦੇ ਜੀਰੀ ਵਾਲਾ ਇਲਾਕਾ ਸੀ। ਕਹਿੰਦੇ ਜੀ ਕਿੰਨਾ ਕੁ ਨਿਕਲਿਆ ਐਤਕੀ ਝੋਨਾ, ਜੀਰੀ? ਉਹ ਕਹਿੰਦੇ ਸਾਡੇ ਨਿਕਲਿਆ ਐਤਕੀ 90 ਮਣ ਕਿੱਲੇ ਦਾ। ਤੇ ਕਹਿੰਦੇ ਸੋਡੇ ਜੀ? ਕਹਿੰਦਾ ਸਾਡੇ 35 ਮਣ ਕਿੱਲੇ ਦਾ ਨਿਕਲਿਆ ਤੇ 500 ਮਣ ਨਰਮਾ ਹੋ ਗਿਆ। ਉਹ ਜਿਹੜਾ ਨਾਲ ਬੈਠਾ ਸੀ ਬੰਦਾ ਗਿਆ ਸੀ, ਉਹ ਸੁੰਗੜੀ ਜਾਵੇ। ਉਹ ਜਦੋਂ ਬੰਦਾ ਚਾਹ ਲੈਣ ਗਿਆ, ਉਹ ਕਹਿੰਦਾ ਪਤੰਦਰਾ, ਐਡੇ ਐਡੇ ਗੱਪ ਕਿਉਂ ਮਾਰੀ ਜਾਂਦਾ, ਵੀ ਆਪਣੇ ਨਰਮਾ ਤਾਂ ਇੰਨਾ ਹੋਇਆ ਹੀ ਨਹੀਂ, ਨਰਮਾ ਤਾਂ ਗੁਲਾਬੀ ਸੁੰਡੀ ਖਾ ਗਈ, ਨਰਮਾ ਤਾਂ ਆਪਣਾ 2 ਮਣ ਵੀ ਕਿੱਲੇ ਦਾ ਨਹੀਂ ਨਿਕਲਿਆ ਤੇ ਆਪਣੇ ਸਾਰਾ 20 ਮਣ ਨਰਮਾ ਨਹੀਂ ਹੋਇਆ। ਉਹ ਕਹਿੰਦਾ ਤੂੰ ਚੁੱਪ ਕਰਕੇ ਬੈਠਾ ਰਹਿ, ਇਹ ਕਿਹੜਾ ਤੱਕੜ ਲਾਈ ਬੈਠੇ ਆ, ਕਿਹੜਾ ਕੰਡਾ ਲਾਈ ਬੈਠੇ ਆ, ਚਲਦੀ ਚਾਲ ਦੇ ਵਿੱਚ ਚਲਾਈ ਚੱਲ ਜਿਹੜੀ ਗੱਲ ਹੈਗੀ ਆ। ਸੋ ਹੁਣ ਇਸ ਤਰ੍ਹਾਂ ਦੇ ਬੰਦੇ ਤੁਹਾਨੂੰ ਸਮਾਜ ਦੇ ਵਿੱਚ ਬਹੁਤ ਮਿਲ ਜਾਣਗੇ, ਜਿਹੜੇ ਬੋਲਣਗੇ, ਲਗਾਤਾਰ ਬੋਲਣਗੇ, ਮੂਹਰਲੇ ਬੰਦੇ ਦੀ ਗੱਲ ਨਹੀਂ ਸੁਣਦੇ। ਤੇ ਬੋਲਣਗੇ ਵੀ ਕਿ ਪ੍ਰਭਾਵ ਪਾਉਣਾ ਸਾਡੀ ਫਿਤਰਤ ਆ, ਗੱਲਾਂ ਬਾਤਾਂ ਰਾਹੀਂ ਫੋਕੀ ਟੌਹਰ ਬਣਾਉਣੀ ਕਿ ਮੇਰੀ ਫਲਾਨੇ ਨਾਲ ਆ, ਸਾਡੇ ਆਹ ਜਾਂ ਸਾਡੇ ਉਹ ਆ। ਅਸੀਂ ਇਹਨਾਂ ਚੀਜ਼ਾਂ ਨਾਲ ਪ੍ਰਭਾਵਸ਼ਾਲੀ ਬਣਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਤੇ ਤੁਹਾਡੀ ਜਿਹੜੀ ਹੈਗੀ ਆ ਸਮਾਜਿਕ ਤਾਣੇ ਬਾਣੇ ਦੇ ਸੰਬੰਧਾਂ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਹੋਣਗੇ ਬਹੁਤ ਸਾਰੇ। ਤਾਂ ਫਿਰ ਉਹ ਗੱਲਾਂ ਦਾ ਪ੍ਰਭਾਵ ਜਿਹੜਾ ਹੁੰਦਾ ਕਿ ਕੇਵਲ ਗੱਲਾਂ ਗੱਲਾਂ ਨਾਲ ਹੀ ਬਸ ਫੱਟੇ ਚੱਕੀ ਜਾਣੇ ਆ। ਤੇ ਉਹ ਗੱਲਾਂ ਸੱਜਣ ਇਸ ਕਰਕੇ ਕਰਦੇ ਨੇ ਕਿ ਸਾਹਮਣੇ ਵਾਲੇ ਨੂੰ ਲੱਗੇ ਵੀ ਯਾਰ ਹਾਂ, ਬੰਦੇ ਦੇ ਵਿੱਚ ਪੂਰੀ ਗੱਲਬਾਤ ਹੈਗੀ ਆ, ਬੰਦਾ ਘੈਂਟ ਆ, ਬੰਦਾ ਪੂਰਾ ਮਹਾਨ ਆ, ਤੇ ਉਹ ਆਪਦੀ ਪੂਰੀ ਬੱਲੇ ਬੱਲੇ ਕਰਾਉਣਾ ਚਾਹੁੰਦੇ ਹੁੰਦੇ ਨੇ। ਪਰ ਉਹ ਭੁੱਲ ਜਾਂਦੇ ਆ ਕਿ ਕੰਮ ਬੰਦੇ ਨੂੰ ਉਹ ਕਰਨੇ ਚਾਹੀਦੇ ਆ ਜਿਹੜੇ ਕੰਮਾਂ ਨੇ ਇਤਿਹਾਸ ਬਣਨਾ, ਜਿਹੜੇ ਕੰਮਾਂ ਨੇ ਸਾਡੇ ਜਾਣ ਤੋਂ ਬਾਅਦ ਵੀ ਸਦੀਵ ਰਹਿਣਾ। ਤਾਂ ਬਹੁਤ ਸਾਰੇ ਅਜਿਹੇ ਕੰਮ ਸਾਡੇ ਵਡੇਰਿਆਂ ਨੇ, ਸਾਡੇ ਪੁਰਖਿਆਂ ਨੇ ਕੀਤੇ ਕਿ ਜਿਨ੍ਹਾਂ ਤੇ ਅੱਜ ਅਸੀਂ ਬਹੁਤ ਫਖਰ ਮਹਿਸੂਸ ਕਰਦੇ ਹਾਂ। ਤੇ ਹੁਣ ਅਸੀਂ ਗੱਲ ਕਰੀਏ ਮਹਾਨ ਹੋਣ ਦੀ। ਮਹਾਨ ਹੋਣਾ ਬੋਲਣਾ ਨਹੀਂ ਹੁੰਦਾ ਕਿ ਅਸੀਂ ਬੋਲੀ ਜਾਂਦੇ ਹਾਂ, ਮੂਹਰਲੇ ਬੰਦੇ ਨੂੰ ਬੋਲਣ ਦਾ ਟਾਈਮ ਹੀ ਨਾ ਦੇਈਏ। ਮਹਾਨ ਹੋਣਾ ਜਾਂ ਜਿਹੜੇ ਮਹਾਨ ਵਿਅਕਤੀ ਨੇ, ਉਹ ਆਪਦੇ ਨਾਲ ਦੇ ਸੱਜਣਾਂ ਦੀਆਂ ਗੱਲਾਂ ਵੀ ਸੁਣਦੇ ਨੇ ਧਿਆਨ ਨਾਲ, ਗੱਲਾਂ ਨਹੀਂ ਸੁਣਦੇ, ਉਹਨਾਂ ਦੇ ਪਰਿਵਾਰ ਬਾਰੇ, ਬੱਚਿਆਂ ਬਾਰੇ ਨਿੱਕੀਆਂ ਨਿੱਕੀਆਂ ਗੱਲਾਂ ਪੁੱਛਦੇ ਨੇ, ਉਹਨਾਂ ਦੇ ਹੁੰਗਾਰੇ ਭਰਦੇ ਨੇ, ਉਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ। ਸੋ ਜੇ ਤੁਸੀਂ ਵੱਡੇ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਲੋਕਾਂ ਦੀਆਂ ਨਿੱਕੇ ਨਿੱਕੇ ਕੰਮਾਂ ਲਈ ਸ਼ਾਬਾਸ਼ੇ ਦਿਓ। ਜਦੋਂ ਤੁਸੀਂ ਉਹਨਾਂ ਦੇ ਵਿੱਚ ਬੈਠੇ ਹੋ, 100% ਤੁਹਾਡਾ ਧਿਆਨ ਉਹਨਾਂ ਦੇ ਵਿੱਚ ਹੋਣਾ ਚਾਹੀਦਾ, ਨਾ ਕਿ ਤੁਸੀਂ ਆਪਣੀਆਂ ਗੱਲਾਂ ਸੁਣਾ ਕੇ ਖੁਦ ਕੇਂਦਰ ਬਿੰਦੂ ਬਣਨ ਦੀ ਕੋਸ਼ਿਸ਼ ਕਰੋ ਕਿਸੇ ਮਹਿਫਲ ਦੇ ਵਿੱਚ। ਸਗੋਂ ਤੁਹਾਡਾ ਧਿਆਨ ਉਹਨਾਂ ਤੇ ਕੇਂਦਰਿਤ ਹੋਣਾ ਚਾਹੀਦਾ ਤੇ ਤੁਹਾਡੀ 100% ਮਾਨਸਿਕ ਹਾਜ਼ਰੀ ਦੇ ਨਾਲ ਤੁਹਾਡੇ ਹੁੰਗਾਰੇ ਪੂਰੇ ਗੌਰ ਨਾਲ ਸੁਣਨੇ ਚਾਹੀਦੇ ਆ। ਸੋ ਲੋਕਾਂ ਦੇ ਛੋਟੇ ਕੰਮਾਂ ਨੂੰ ਥਾਪੜਾ ਦਿਓ ਤੇ ਆਪਦੇ ਵੱਡੇ ਕੰਮਾਂ ਨੂੰ ਲੁਕੋ ਕੇ ਰੱਖੋ, ਪਿੱਛੇ ਰੱਖੋ। ਜੇਕਰ ਆਪਾਂ ਅਜਿਹਾ ਸਾਥੀਓ ਵਿਵਹਾਰ, ਅਜਿਹਾ ਸਲੀਕਾ ਸਿੱਖ ਜਾਂਗੇ, ਹੈ ਬਹੁਤ ਔਖਾ, ਕਹਿਣਾ ਬੜਾ ਸੌਖਾ, ਪਰ ਜੇ ਸਿੱਖ ਜਾਂਗੇ ਤਾਂ ਸਾਡੀ ਪਹਿਚਾਣ ਬਹੁਤ ਵੱਡੀ ਬਣੂਗੀ, ਤਾਂ ਸਾਡਾ ਬਿਨਾਂ ਬੋਲੇ ਵੀ ਅਸੀਂ ਮਹਿਫਲਾਂ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਲੋਕਾਂ ਨੂੰ ਉਹਨਾਂ ਦੇ ਨਿੱਕੇ ਕੰਮਾਂ ਦੇ ਵਿੱਚ, ਛੋਟੇ ਕੰਮਾਂ ਦੇ ਲਈ ਵੱਡੀਆਂ ਸ਼ਾਬਾਸ਼ੇ, ਵੱਡੀ ਕਲੈਪ ਕਰਨੀ ਸਿੱਖੀਏ, ਤਾਂ ਹੀ ਸਾਡੀ ਹਰੇਕ ਥਾਂ ਜਿਹੜੀ ਲੋੜ ਆ ਉਹ ਲੋਕ ਮਹਿਸੂਸ ਕਰਨਗੇ। ਸੋ ਤੁਹਾਨੂੰ ਇੱਕ ਵਾਰ ਫੇਰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਤੇ ਤੁਸੀਂ ਅਸਲ ਤੇ ਨਸਲ ਦੇ ਬੰਦੇ ਆਪਾਂ ਸਾਰੇ ਬਣੇ ਰਹੀਏ ਤੇ ਅਸੀਂ ਪਿਛਲੀਆਂ ਪੀੜ੍ਹੀਆਂ ਨੂੰ ਕੁਝ ਨਾ ਕੁਝ ਦਿੰਦੇ ਰਹੀਏ। ਧੰਨਵਾਦ।